ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਮਾੜੀ ਕੰਬੋਕੇ ਦੇ ਖੇਤਾਂ ਵਿੱਚੋਂ ਫਿਰ ਇੱਕ pak ਡਰੋਨ ਬਰਾਮਦ ਕੀਤਾ ਗਿਆ ਹੈ। ਇਸ ਮੌਕੇ ਤੇ ਪੁਲਿਸ ਵੱਲੋਂ ਲਗਾਤਾਰ ਸਰਚ ਕੀਤੀ ਜਾ ਰਹੀ ਹੈ। ਇਸ ਮੌਕੇ ਡੀਐਸਪੀ ਭਿੱਖੀਵਿੰਡ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ। ਦੱਸਿਆ ਜਾ ਰਿਹਾ ਕਿ ਇਸ ਡਰੋਨ ਦੀ ਐਕਟੀਵਿਟੀ ਰਾਤ 8:30 ਵਜੇ ਬੀਓਪੀ bsf ਧਰਮਾ ਚੌਂਕੀ ਤੋਂ ਹੋਈ ਸੀ, ਜਿਸ ਨੂੰ ਸਰਚ ਦੌਰਾਨ ਅੱਜ ਕਾਬੂ ਕਰ ਲਿਆ ਗਿਆ ਹੈ। ਇਸ ਮੌਕੇ ਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ। ਰਿਪੋਰਟ ਜਗਜੀਤ ਸਿੰਘ ਡੱਲ ਤੇ ਦਾਰਾ ਡੱਲ।
ਉਹ border ਤੇ ਲਗਾਤਾਰ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਤੇ ਬਾਰ-ਬਾਰ ਡਰੋਨ ਰਾਹੀਂ ਅਵੈਧ ਚੀਜ਼ਾਂ, ਅਵੈਧ ਸਮੱਗਰੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਤੇ border ਏਰੀਆ ਦੇ ਵਿੱਚ ਭੇਜਦਾ, ਪਰੰਤੂ bsf ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ। ਅੱਜ ਵੀ ਸਾਨੂੰ ਇੱਕ ਜਿਹੜੀ ਆ ਸਫਲਤਾ ਹਾਸਲ ਹੋਈ। ਕੱਲ੍ਹ ਰਾਤੀ ਧਰਮਾ ਏਰੀਏ ਦੇ ਵਿੱਚੋਂ 8:30 ਵਜੇ ਦੇ ਕਰੀਬ ਇੱਕ ਡਰੋਨ ਐਕਟੀਵਿਟੀ ਜਿਹੜੀ bsf ਦੇ ਜਵਾਨਾਂ ਨੇ ਆਪਣੀ ਡਿਊਟੀ ਦੀ ਸਤਰਕਤਾ ਦੌਰਾਨ ਨੋਟ ਕੀਤੀ ਸੀ। ਉਸ ਦੌਰਾਨ ਰਾਤ ਵੀ ਤੇ ਅੱਜ ਸਵੇਰ ਵੀ ਲਗਾਤਾਰ ਜਿਹੜਾ ਸਰਚ ਆਪਰੇਸ਼ਨ ਜਿਹੜਾ ਚੱਲ ਰਿਹਾ ਸੀ bsf ਤੇ ਪੰਜਾਬ ਪੁਲਿਸ ਦਾ ਸਾਂਝਾ, ਉਹਦੇ ਵਿੱਚ ਇੱਕ ਜਿਹੜਾ ਡਰੋਨ ਹੈ, ਇੱਕ ਜਿਹੜਾ ਕਾਫੀ ਵੱਡਾ, ਜਿਹਦੇ ਵਿੱਚ ਇਹਦੀ ਕਪੈਸਿਟੀ ਜਿਹੜੀ ਆ 3 ਤੋਂ 3.5 ਕਿਲੋ ਸਮਾਨ ਚੁੱਕਣ ਦੀ ਆ, ਇਹ ਰਿਕਵਰ ਹੋਇਆ। ਤੇ ਜਿਹੜੀ ਸਾਡੀ ਸਰਚ ਆਪਰੇਸ਼ਨ ਉਹ ਹਜੇ ਵੀ ਜਾਰੀ ਹੈ, ਕਿਉਂਕਿ ਹੋ ਸਕਦਾ ਇਸ ਡਰੋਨ ਦੇ ਨਾਲ ਕੋਈ ਅਵੈਧ ਸਮੱਗਰੀ ਤੇ ਜਿਹੜੀਆਂ ਚੀਜ਼ਾਂ ਆਈਆਂ ਉਹ ਹਜੇ ਤੱਕ ਬਰਾਮਦ ਨਹੀਂ ਹੋਈਆਂ, ਜਿਹਨੂੰ ਬਰਾਮਦ ਕਰਨ ਵਾਸਤੇ ਅਸੀਂ ਹਰ ਤਰ੍ਹਾਂ ਦੀ ਕੋਸ਼ਿਸ਼ ਜਿਹੜੀ ਆ ਉਹ ਕਰ ਰਹੇ ਹਾਂ ਤੇ ਸਰਚ ਆਪਰੇਸ਼ਨ ਹਜੇ ਵੀ ਲਗਾਤਾਰ ਜਿਹੜਾ ਏਰੀਆ ਦੇ ਵਿੱਚ ਜਾਰੀ ਹੈ। ਸੋ ਲਗਾਤਾਰ ਕੋਸ਼ਿਸ਼ਾਂ ਕਰਨ ਦੇ ਬਾਅਦ ਪਾਕਿਸਤਾਨ ਦੀਆਂ ਲਗਾਤਾਰ ਕੋਸ਼ਿਸ਼ਾਂ ਨੂੰ ਜਿਹੜਾ bsf ਤੇ ਪੰਜਾਬ ਪੁਲਿਸ ਸਫਲ ਕਰਦੀ ਆ ਰਹੀ ਹੈ। ਇਸੇ ਲੜੀ ਦੇ ਵਿੱਚ ਜਿਹੜੀ ਅੱਜ ਸਾਨੂੰ ਇਹ ਸਫਲਤਾ ਹਾਸਲ ਹੋਈ ਹੈ। ਜਿੱਥੇ ਮੈਂ ਇਹ ਦੱਸਣਾ ਚਾਹੁੰਦਾ ਹਾਂ ਵੀ ਜਿਹੜੇ ਸਾਨੂੰ ਇਨਫੋਰਮੇਸ਼ਨ ਦਿੰਦੇ ਆ, ਉੱਥੇ ਅਸੀਂ ਇਹਨਾਂ ਨੂੰ 10 ਲੱਖ ਦੇ ਕਰੀਬ ਪਹਿਲਾਂ ਵੀ ਇਨਾਮ ਦੇ ਚੁੱਕੇ ਹਾਂ, ਜਿਨ੍ਹਾਂ ਦੇ ਨਾਂ ਅਸੀਂ ਗੁਪਤ ਰੱਖੇ ਆ। ਤੇ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਦੇਣ ਵਾਲਿਆਂ ਨੂੰ ਜਿੱਥੇ ਅਸੀਂ ਇਨਾਮ ਵੀ ਦਿੰਦੇ ਹਾਂ, ਉੱਥੇ ਨਾਲ ਦੀ ਨਾਲ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਅਸੀਂ 50 ਤੋਂ 60 ਦੇ ਕਰੀਬ ਜਿਹੜੇ ਵਿਅਕਤੀ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਅਦਾਲਤਾਂ ਦੇ ਵਿੱਚ ਪੇਸ਼ ਕਰ ਚੁੱਕੇ ਹਾਂ। ਇਸ ਸੰਬੰਧੀ ਵੀ ਖਾਲੜਾ ਥਾਣੇ ਦੇ ਵਿੱਚ ਮੁਕੱਦਮਾ ਦਰਜ ਕਰ ਰਿਹਾ ਹੈ ਤੇ ਟੈਕਨੀਕਲ ਤਰੀਕਿਆਂ ਨਾਲ ਇਹਦੀ ਤਫਤੀਸ਼ ਕਰਦੇ ਹੋਏ ਜਲਦ ਤੋਂ ਜਲਦ ਅਸੀਂ ਜਿਹੜੇ ਆ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕਰਦੇ ਹਾਂ।